ਫਰਾਂਸ ਤੇ ਲੰਡਨ ਵਾਲਿਆਂ ਨੇ ਆਪਸ ਦੇ ਵਿੱਚ ਸੰਧੀ ਕੀਤੀ ਵੀ ਸਮੁੰਦਰ ਦੇ ਥੱਲੋਂ ਦੀ ਰੇਲ ਲੰਘਾਉਣੀ ਹੈ, ਅੱਧੀ ਸੁਰੰਗ ਤੁਸੀਂ ਬਣਾ ਲਓ, ਅੱਧੀ ਅਸੀਂ ਬਣਾ ਲਾਂਗੇ, ਐ ਮੈਚ ਕਰ ਦਾਂਗੇ ਉੱਥੇ। ਅੱਧੀ ਉਹ ਬਣਾਉਣ ਲੱਗੇ ਫਰਾਂਸ ਤੋਂ ਪੈਰਿਸ ਤੋਂ ਲੰਡਨ, ਅੱਧੀ ਉਹ ਬਣਾਉਣ ਲੱਗ ਗਏ, ਇੰਜੀਨੀਅਰਿੰਗ ਕਮਾਲ, ਅੱਧੀ ਉਹ ਬਣਾਉਣ ਲੱਗ ਗਏ, ਲਿਆ ਕੇ ਐ ਫਿੱਟ ਕਰਤੀਆਂ, ਇੱਕ ਸੈਂਟੀਮੀਟਰ ਦਾ ਵੀ ਫਰਕ ਨਹੀਂ ਪਿਆ, ਜੋੜਤੀਆਂ। ਅੱਜ ਲੰਡਨ ਤੋਂ ਪੈਰਿਸ ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ। ਤਾਂ ਦੋ ਹਜ਼ਾਰ ਮੇਰੇ ਖਿਆਲ ਚ ਦਸ ਬਾਰਾਂ ਦੀ ਗੱਲ ਹੋਣੀ, ਅਕਾਲੀਆਂ ਦੀ ਸਰਕਾਰ ਸੀ। ਇਹਨਾਂ ਨੇ ਵੀ ਆਖਿਆ ਵੀ ਬਠਿੰਡੇ ਵੀ ਕਰੀਏ ਆਪਾਂ ਇਦਾਂ ਹੀ ਲੰਡਨ ਤੇ ਪੈਰਿਸ ਵਾਂਗੂ, ਵੀ ਇਧਰੋਂ ਤੁਸੀਂ ਸੀਵਰੇਜ ਪਾਉਂਦੇ ਆਇਓ ਬਠਿੰਡੇ ਦੇ ਪਰਲੇ ਪਾਸਿਓਂ ਲਾਈਨਾਂ ਤੋਂ, ਇਧਰੋਂ ਅਸੀਂ ਇਹ ਐਂ ਫਿਰ ਆਪਾਂ ਲਾਈਨਾਂ ਦੇ ਥੱਲੇ ਗੱਡੀ ਦੀਆਂ ਦੇ ਥੱਲੇ ਐਂ ਮੈਚ ਕਰ ਦਾਂਗੇ। ਕਹਿੰਦੇ ਠੀਕ ਹੈ ਜੀ। ਲੱਗ ਗਏ ਉਧਰੋਂ ਇੰਜੀਨੀਅਰ, ਇਧਰੋਂ ਆਪਣੇ ਲੱਗ ਗਏ। ਜਦੋਂ ਕਿਤੇ ਤਿੰਨ ਚਾਰ ਮਹੀਨਿਆਂ ਬਾਅਦ ਉਹਨਾਂ ਨੂੰ ਜੋੜਨ ਦੀ ਵਾਰੀ ਆਈ, ਇੱਕ ਤਿੰਨ ਸੌ ਤਿੰਨ ਸੌ ਮੀਟਰ ਇੱਧਰ ਫਿਰੇ, ਇੱਕ ਇੱਧਰ ਫਿਰੇ, ਐਂ ਐਂ ਫਿਰ ਨੂੰ ਕਹਿੰਦੇ ਇਹ ਕਿੱਧਰ ਆ ਗਏ? ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ? ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ? ਐਂ ਕੂਣੀ ਮੋੜ ਪਾ ਕੇ ਪਾਇਪ ਪਾਇਆ ਫਿਰ ਜੀ। ਆਹ ਸਾਡਾ ਆਹ ਸਾਡਾ ਪਹਿਲਾਂ ਸਮਾਨ ਹੁੰਦਾ ਸੀਗਾ ਜੀ। ਹਰ ਵਕਤ ਪੱਟੀ ਰੱਖਦੇ ਆ ਜੀ। ਸੜਕ ਬਣਾਉਂਦੇ ਆ, ਨਵੀਂ ਸੜਕ ਬਣੀ ਜਾਂਦੀ ਹੁੰਦੀ ਹੈ, ਟੈਲੀਫੋਨ ਵਾਲੇ ਆਪਣੇ ਦੈਂਤੇ ਜੇ ਲੈ ਕੇ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ, ਅਸੀਂ ਇਹਨੂੰ ਪੱਟ ਕੇ ਇਹਦੇ ਵਿੱਚ ਦੀ ਲਾਈਨ ਹੋਇਆ, ਲਾਈਨ ਪਹਿਲਾਂ ਪਾ ਦਿਓ ਟੈਲੀਫੋਨ ਦੀ। ਮਹਿਕਮੇ 'ਚ ਤਾਲਮੇਲ ਹੀ ਨਹੀਂ ਸੀ। ਹੁਣ ਮੈਂ ਬੁਲਾਏ ਸੜਕਾਂ ਦੇ ਠੇਕੇਦਾਰ ਅਫਸਰ ਕਿ ਸੜਕਾਂ ਬਣਨਗੀਆਂ, ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਬਣਨਗੀਆਂ ਪੰਜਾਬ ਦੀਆਂ ਹੁਣ, ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ, ਉਹਦੇ ਵਾਸਤੇ ਪੈਂਤੀ ਸੌ ਕਰੋੜ ਰੁਪਏ ਰੱਖ ਲਿਆ। ਮੈਂ ਸਾਰੇ ਅਫਸਰਾਂ ਨੂੰ ਕਹਿਤਾ, ਟੈਲੀਫੋਨ ਵਾਲੇ, ਸੀਵਰੇਜ ਵਾਲੇ ਜਾਂ ਕੋਈ ਹੋਰ ਅੰਡਰਗਰਾਉਂਡ ਕੋਈ ਤਾਰਾਂ ਤੂਰਾਂ ਪਾਉਣੀਆਂ ਨੇ, ਉਹ ਪਹਿਲਾਂ ਪਾ ਲਓ। ਜੇ ਸੜਕ ਨੂੰ ਬਾਅਦ ਦੇ ਵਿੱਚ ਛੇੜਿਆ ਤੇ ਤੁਸੀਂ ਕਿਹਾ ਜੀ ਅਸੀਂ ਤਾਰ ਪਾਉਣੀ ਹੈ, ਤੁਹਾਨੂੰ ਸਸਪੈਂਡ ਕਰਾਂਗੇ ਅਸੀਂ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਤਾਰ ਪਾਈ? ਮਹੀਨਾ ਪਹਿਲਾਂ ਸੜਕ ਬਣਨੀ, ਤੁਸੀਂ ਪਹਿਲਾਂ ਕਹਿ ਦਿੰਦੇ, ਮਹੀਨਾ ਲੇਟ ਕਰ ਲੈਂਦੇ ਅਸੀਂ। ਆਹ ਤਾਲਮੇਲ ਦੀ ਲੋੜ ਹੈ ਜੀ। ਪਹਿਲਾਂ ਕੋਈ ਪੁੱਛਦਾ ਹੀ ਨਹੀਂ ਸੀ, ਉਧਰਲੀ ਫਾਈਲ ਉਧਰ ਪਈ ਹੈ, ਇੱਧਰਲੀ ਫਾਈਲ ਇੱਧਰ ਪਈ ਹੈ, ਕੋਈ ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ। ਸੋ ਇਸ ਕਰਕੇ ਇਹ ਨਕਸ਼ੇ ਬਣਾ ਕੇ ਤੁਰਨਾ ਹੈ। ਮੈਂ ਜਿੱਥੋਂ ਸ਼ੁਰੂ ਕੀਤਾ ਸੀ, ਹਰ ਕੰਮ ਦਾ ਨਕਸ਼ਾ ਬਣਾ ਕੇ ਤੁਰਨਾ ਪੈਂਦਾ। ਅੱਜ ਖੇਤੀ ਵੀ ਜਿਹੜੀ ਹੈ ਉਹ ਕੱਲਾ ਪਾਣੀ ਛੱਡਣ ਨਾਲ ਜਾਂ ਬੀਜਣ ਨਾਲ ਨਹੀਂ ਹੁੰਦੀ, ਹਰ ਬੂਟੇ ਨਾਲ ਗੱਲ ਕਰਨੀ ਪੈਂਦੀ ਹੈ, ਹਰ ਪੱਤੇ ਨਾਲ ਕੰਪਿਊਟਰ ਜੋੜਨਾ ਪੈਂਦਾ, ਤਾਂ ਖੇਤੀ ਹੋਊ। ਜ਼ਮਾਨਾ ਇਹ ਆ ਗਿਆ, ਇਹ ਪਹਿਲਾਂ ਵਾਲਾ ਨਹੀਂ ਹੁਣ ਜ਼ਮਾਨਾ ਰਿਹਾ। ਅਪਡੇਟ ਕਰਾਂਗੇ, ਏ ਆਈ ਨਾਲ ਜੋੜਾਂਗੇ। ਏ ਆਈ ਆ ਗਈ, ਅਸੀਂ ਐਗਰੀਕਲਚਰ ਨੂੰ ਏ ਆਈ ਨਾਲ ਜੋੜ ਰਹੇ ਹਾਂ। ਅਸੀਂ ਸੜਕਾਂ ਸੜਕਾਂ ਦਾ ਮੁਆਇਨਾ ਕਰਾਇਆ ਕਿ ਕਿੰਨੀਆਂ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ। ਅਸੀਂ ਪਹਿਲਾਂ ਅਫਸਰਾਂ ਨੂੰ ਕਹਿਤਾ ਕਿ ਜੀ ਸੜਕਾਂ ਦੇ ਮਹਿਕਮੇ ਵਾਲਿਆਂ ਨੂੰ ਕਿ ਜੀ ਦੱਸੋ ਜੀ ਸਾਰੇ ਪੰਜਾਬ ਜਾ ਕੇ ਕਿ ਕਿੰਨੇ ਕਿੰਨੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਕਿੰਨੇ ਕਿਲੋਮੀਟਰ ਤੇ ਕਿੰਨਾ ਉਹ ਚ ਬਜਰੀ ਲੱਗੂ, ਕਿੰਨੀ ਉਹ ਚ ਲੁੱਕ ਪਊਗੀ। ਕਰ ਕਰਾ ਕੇ ਜੀ ਕਰ ਕਰਾ ਕੇ ਉਹਨਾਂ ਨੇ ਸਾਨੂੰ ਦੱਸਤਾ ਵੀ ਇੰਨੇ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ। ਅਸੀਂ ਫਿਰ ਏ ਆਈ ਦਾ ਇੱਕ ਮਾਡਲ ਜਿਹਾ ਲਿਆ। ਉਹ 'ਚ ਕੀ ਹੈ, ਇੱਕ ਲੇਜ਼ਰ, ਜਿਵੇਂ ਕੋਈ ਸੂਮੋ ਗੱਡੀ ਜਾਂ ਕੁਆਲਿਸ ਗੱਡੀ, ਉਹਦੀ ਡਿੱਗੀ ਖੋਲ ਕੇ ਉਹਦੇ ਪਿੱਛੇ ਧਰ ਦਿਓ, ਉਹ ਜਿਹੜਾ ਲੇਜ਼ਰ ਹੈ ਉਹ 'ਚ ਕੰਪਿਊਟਰ ਫੀਡ ਕਰ ਦਿੰਦੇ ਨੇ। ਮੂਹਰੇ ਉਹਦੇ ਕੈਮਰਾ ਲੱਗਿਆ ਹੋਇਆ ਗੱਡੀ ਦੇ, ਉਹ ਵੀ ਉਹਦੇ ਨਾਲ ਮਸ਼ੀਨ ਨਾਲ ਰਿਲੇਟਡ ਹੈ। ਮੂਹਰੋਂ ਗੱਡੀ ਐਂ ਦੱਸੀ ਜਾਂਦੀ ਹੈ, ਉਹ ਲੇਜ਼ਰ ਜਿਹੜਾ ਐਂ ਮਾਰੀ ਜਾਂਦਾ, ਜਿੱਥੇ ਜਿੱਥੇ ਟੋਆ ਹੈ ਉਹਨੂੰ ਨੋਟ ਕਰੀ ਜਾਂਦਾ। ਬਸ ਗੱਡੀ ਤੁਸੀਂ ਚਾਲੀ ਦੀ ਸਪੀਡ ਤੇ ਚਲਾਉਣੀ ਹੈ ਤੇ ਤੋਂ ਚਾਲੀ ਦੀ ਸਪੀਡ ਤੇ ਜਿੱਥੇ ਤੱਕ ਉਹ ਸੜਕ ਜਾਂਦੀ ਹੈ ਉਹ ਦੱਸ ਦੂਗਾ ਤੁਹਾਨੂੰ ਕਿ ਕਿੰਨੇ ਟੋਏ ਨੇ, ਕਿੰਨੇ ਡੂੰਘੇ ਨੇ, ਕਿੰਨੇ ਛੋਟੇ ਨੇ, ਇਹ ਤੇ ਕਿੰਨਾ ਖਰਚਾ ਆਊਗਾ। ਪਹਿਲਾਂ ਖਰਚਾ ਤਾਂ ਬਾਅਦ ਦੀ ਗੱਲ ਹੈ ਜੀ, ਪਹਿਲਾਂ ਤਾਂ ਬਾਰਾਂ ਤੇਰਾਂ ਸੌ ਕਿਲੋਮੀਟਰ ਸੜਕਾਂ ਹੀ ਉਹ ਨੇ ਜਿਹੜੀਆਂ ਹੈ ਹੀ ਨਹੀਂ, ਉਹਨਾਂ ਦੀ ਰਿਪੇਅਰ ਦੇ ਪੈਸੇ ਲਈ ਗਏ। ਉਹਨੇ ਦੱਸੀਆਂ ਘੱਟ, ਕਹਿੰਦੇ ਸਾਰੇ ਅਸੀਂ ਉੱਥੇ ਉੱਥੇ ਗਏ ਆ। ਜਿਵੇਂ ਹੁਣ ਕੋਈ ਪਿੰਡ ਨੂੰ ਕਿਸੇ ਨੂੰ ਪੌਣੇ ਛੇ ਕਿਲੋਮੀਟਰ ਜਾਂਦੀ ਹੈ, ਛੇ ਲਿਖ ਦੋ, ਕੌਣ ਪੁੱਛਦਾ ਉੱਥੇ? ਕਿਸੇ ਨੂੰ ਸਾਢੇ ਛੇ ਜਾਂਦੀ ਹੈ, ਸੱਤ ਲਿਖ ਦੋ, ਕੌਣ ਪੁੱਛਦਾ ਉੱਥੇ? ਐ ਅੱਧਾ ਅੱਧਾ ਪੌਣਾ ਪੌਣਾ ਕਰਕੇ ਬਾਰਾਂ ਸੌ ਕਿਲੋਮੀਟਰ ਉਹ ਸੜਕਾਂ ਨੇ ਜਿਹੜੀਆਂ ਧਰਤੀ ਤੇ ਹੈ ਹੀ ਨਹੀਂ, ਪਰ ਉਹਦੀ ਰਿਪੇਅਰ ਵੀ ਹੋਈ ਜਾਂਦੀ ਹੈ, ਉਹ ਤੇ ਲੁੱਕ ਵੀ ਪਈ ਜਾਂਦੀ ਹੈ। ਢਾਈ ਸੌ ਕਰੋੜ ਰੁਪਈਆ ਬਚ ਗਿਆ ਜੀ ਉਹ ਲੇਜ਼ਰ ਕਰਕੇ, ਢਾਈ ਸੌ ਕਰੋੜ ਰੁਪਈਆ ਉਹ ਲਾਏ ਨੇ। ਹੁਣ ਅਸੀਂ ਕੰਪਿਊਟਰ ਹੁਣ ਹੁਣ ਸਾਰੇ ਫੜੇ ਜਾਣਗੇ, ਦੇਖਿਓ ਸਹੀ ਹੁਣ ਤੁਸੀਂ। ਇਸ ਕਰਕੇ ਅੱਜ ਪਾਣੀ, ਅੱਜ ਨਸ਼ੇ, ਇਹ ਸਾਨੂੰ ਇਹਨਾਂ ਦੇ ਪਾਣੀ ਦੇ ਹੱਕ 'ਚ ਖੜਨਾ ਪਊ, ਨਸ਼ਿਆਂ ਦੇ ਵਿਰੁੱਧ ਲੜਨਾ ਪਊ। ਔਰ ਖੜੇ ਆ, ਤੁਸੀਂ ਸਾਨੂੰ ਚੁਣ ਕੇ ਭੇਜਿਆ, ਅਸੀਂ ਖੜੇ ਆ। ਨੰਗਲ ਡੈਮ ਮੈਂ ਜਾ ਕੇ ਆਇਆ ਸੀ, ਦੇਖਿਆ ਸਾਰਾ, ਕੋਈ ਇੱਕ ਬੂੰਦ ਵੀ ਅਸੀਂ ਪਾਣੀ ਨਹੀਂ ਦੇਣੀ, ਸਾਡੇ ਕੋਲ ਹੈ ਹੀ ਨਹੀਂ, ਸਾਡਾ ਤਾਂ ਆਪਦਾ ਸ਼ੁਰੂ ਹੋ ਗਿਆ ਹੁਣ। ਅਸੀਂ ਤਾਂ ਇੱਕ ਜੂਨ ਕਰਤਾ ਜੀ, ਇਸ ਵਾਰ ਝੋਨੇ ਦੀ ਜਿਹੜੀ ਬਿਜਾਈ ਹੈ ਇੱਕ ਜੂਨ ਤੋਂ ਕਰਤੀ, ਤਾਂ ਸਾਨੂੰ ਪਾਣੀ ਪਹਿਲਾਂ ਦੇਣਾ ਪੈਣਾ, ਤਾਂ ਕਿ ਅਸੀਂ ਅਸੀਂ ਚਾਹੁੰਦੇ ਹਾਂ ਕਿ ਇੱਕ ਜੂਨ ਤੋਂ ਬੀਜੀਏ ਤਾਂ ਉਹ ਸਤੰਬਰ ਵੀਹ ਤੱਕ ਆ ਜੇ, ਸਤੰਬਰ ਵੀਹ ਤੱਕ, ਪੰਦਰਾਂ ਵੀਹ ਤੱਕ ਆ ਜਾਊਗੀ। ਤਾਂ ਉਸ ਵੇਲੇ ਹਵਾਵਾਂ ਜਿਹੜੀਆਂ ਨੇ, ਉਸ ਵੇਲੇ ਮੋਇਸਚਰ ਨਹੀਂ ਹੁੰਦਾ, ਨਮੀ ਨਹੀਂ ਹੁੰਦੀ ਉਸ ਵੇਲੇ, ਨਾ ਤਾਂ ਮੋਇਸਚਰ ਦਾ ਪੰਗਾ ਪਵੇ ਕੋਈ, ਨਾ ਉਸ ਵੇਲੇ ਹਵਾਵਾਂ ਵੈਸਟਰਨ ਹਵਾਵਾਂ ਚੱਲ ਰਹੀਆਂ ਹੁੰਦੀਆਂ ਨੇ, ਉਸ ਵੇਲੇ ਹਵਾਵਾਂ ਚੱਲ ਰਹੀਆਂ ਹੁੰਦੀਆਂ। ਉਹ ਜਿਹੜਾ ਪਰਾਲੀ ਪਰੂਲੀ ਕਹਿੰਦੇ ਆ ਨਾ, ਇੱਧਰ ਨੂੰ ਜਾਂਦਾ, ਉਹ ਇੱਧਰ ਨੂੰ ਲੰਘ ਜਾਓ ਯਾਰ, ਇੱਧਰਲਿਆਂ ਨੇ ਤਾਂ ਉਹੀ ਤੰਗ ਕੀਤੇ ਹੋਏ ਆ ਪਹਿਲਾਂ ਹੀ, ਠੀਕ ਹੈ ਨਾ, ਇੱਧਰ ਨੂੰ ਲੰਘ ਜਾਓ, ਆਪਣਾ ਕੋਈ ਉਹ ਹੈ, ਠੀਕ ਹੈ ਨਾ। ਇਹ ਇਸ ਕਰਕੇ ਅਸੀਂ ਪੰਦਰਾਂ ਦਿਨ ਐਡਵਾਂਸ ਕਰਕੇ ਚੈੱਕ ਕਰ ਰਹੇ ਹਾਂ, ਪੰਦਰਾਂ ਦਿਨ ਐਡਵਾਂਸ ਸਾਨੂੰ ਪਾਣੀ ਪਹਿਲਾਂ ਚਾਹੀਦਾ। ਨਾਲੇ ਤਾਂ ਕਹਿੰਦੇ ਸਾਨੂੰ ਚੌਲ ਦਿਓ, ਨਾਲੇ ਕਹਿੰਦੇ ਸਾਨੂੰ ਕਣਕ ਦਿਓ, ਸਰੋਂ ਦਿਓ, ਮੱਕੀ ਦਿਓ, ਆਲੂ ਦਿਓ, ਦਾਲਾਂ ਦਿਓ, ਨਾਲੇ ਕਹਿੰਦੇ ਪਾਣੀ ਨਹੀਂ ਲੈਣਾ, ਪਾਣੀ ਸਾਡਾ ਹੈ ਪਾਣੀ। ਫਿਰ ਅਸੀਂ ਕਿਵੇਂ ਗਮਲਿਆਂ 'ਚ ਲਾਈਏ ਅਸੀਂ ਝੋਨਾ?
ਗਮਲਿਆਂ 'ਚ ਬੀਜਿਆ ਕਰੀਏ ਅਸੀਂ ਕਣਕਾਂ ਆਪਦੀਆਂ। ਸੋ ਇਹਨਾਂ ਦਾ ਇਹ ਧੱਕਾ ਜਿਹੜਾ ਪੰਜਾਬ ਨਾਲ ਹਮੇਸ਼ਾ ਵਿਤਕਰਾ ਹੁੰਦਾ ਰਿਹਾ। ਪਹਿਲਾਂ ਵਾਲੇ ਸਾਡੇ ਜਿਹੜੇ ਪੁਰਖੇ ਸੀ, ਉਹ ਇਹੀ ਕੁਛ ਛੱਡ ਛੱਡ ਕੇ ਗਏ ਆਪਾਂ ਨੂੰ, ਝਗੜੇ, ਝਮੇਲੇ, ਕਰਜ਼ੇ, ਆਹ ਆਹ ਚੀਜ਼ਾਂ ਛੱਡ ਕੇ ਗਏ ਆ। ਠੀਕ ਕਰਾਂਗੇ, ਕੋਈ ਗੱਲ ਨਹੀਂ। ਉਹਨਾਂ ਨੇ ਜੋ ਕਰਤਾ ਕਰਤਾ, ਤੁਸੀਂ ਸਜ਼ਾ ਵੀ ਦੇਤੀ ਉਹਨਾਂ ਨੂੰ, ਮੇਰਾ ਕੋਈ ਐ ਸ਼ਿਕਵਾ ਨਹੀਂ ਹੈਗਾ ਲੋਕਾਂ ਨਾਲ ਕੋਈ, ਪਰ ਹੁਣ ਤੁਹਾਡੇ ਕੋਲ ਆਪਸ਼ਨ ਹੀ ਹੈ ਨਹੀਂ ਸੀ ਕੋਈ, ਤਾਂ ਸਜ਼ਾ ਵੀ ਮਿਲ ਗਈ ਉਹਨਾਂ ਨੂੰ ਤੇ ਉਹ ਬੈਠੇ ਨੇ ਘਰੇ ਆਪਦੇ ਜਾਂ ਇੱਧਰ ਉੱਧਰ ਫਿਰਦੇ ਰਹਿੰਦੇ ਆ ਕਿਤੇ, ਕੋਈ ਸੁਣਦਾ ਨਹੀਂ ਕੋਈ, ਨਾ ਗੱਡੀ 'ਚ ਬੈਠਣ ਦੀ ਕੋਈ ਹਿੰਮਤ ਕਰੇ ਉਹਨਾਂ ਨਾਲ। ਛੱਡੋ ਪਰੇ ਯਾਰ, ਕਾਹਨੂੰ ਮੱਥੇ ਲੱਗਣਾ, ਐਵੇਂ ਕੋਈ ਕੰਮ ਨਹੀਂ ਬਣਨਾ, ਜਾਂ ਬਿੱਲੀ ਰਾਹ ਕੱਟ ਜਾਂਦੀ ਹੈ, ਇਦਾਂ ਦੇ ਉਹਨਾਂ ਦੇ ਹਾਲਾਤ ਹੋਏ ਪਏ ਨੇ। ਸੋ ਇਸ ਕਰਕੇ ਤੁਹਾਡੇ ਤੇ ਮੈਨੂੰ ਮਾਣ ਹੈ। ਆਪਾਂ ਲੋਕਾਂ ਵਾਲੇ ਆ, ਆਪਾਂ ਪਬਲਿਕ ਨਾਲ ਸੰਬੰਧਿਤ ਆ, ਸਾਰਾ ਕੁਝ ਪਤਾ ਹੈ, ਬੂੰਦ ਬੂੰਦ ਪਾਣੀ ਦੀ ਕੀਮਤ ਵੀ ਪਤਾ ਹੈ ਸਾਨੂੰ, ਸੜਕਾਂ ਤੇ ਐਕਸੀਡੈਂਟਾਂ ਦੇ ਤੁਪਕਾ ਤੁਪਕਾ ਡੁੱਲਦੇ ਖੂਨ ਦਾ ਵੀ ਪਤਾ ਹੈ, ਕਿਵੇਂ ਘਰ ਪੱਟਿਆ ਜਾਂਦਾ ਸਾਰਾ ਹੀ। ਖੜੇ ਟਰੱਕ ਦੇ ਵਿੱਚ ਗੱਡੀ ਵੱਜੀ, ਸਾਰਾ ਟੱਬਰ ਖਤਮ। ਹੁਣ ਤੁਸੀਂ ਕਿਤੇ ਖੜਾ ਟਰੱਕ ਜਾਂ ਤੂੜੀ ਵਾਲੀ ਟਰਾਲੀ ਐ ਸੜਕ ਤੇ ਖੜੇ ਨਹੀਂ ਦੇਖੋਗੇ। ਉਹ ਨਾਲ ਦੀ ਨਾਲ ਐਸਐਸਐਫ ਦੀਆਂ ਗੱਡੀਆਂ, ਬਹੁਤ ਤਕੜੀਆਂ ਗੱਡੀਆਂ ਨੇ, ਉਹ ਉਹਨੂੰ ਧੱਕ ਕੇ ਜਾਂ ਖਿੱਚ ਕੇ ਸਾਈਡ ਤੇ ਕਰ ਦਿੰਦੀਆਂ ਨੇ। ਉਣੰਜਾ ਪਰਸੈਂਟ ਮੌਤਾਂ ਘਟ ਗਈਆਂ ਜੀ ਇੱਕ ਸਾਲ ਚ, ਉਣੰਜਾ ਪਰਸੈਂਟ। ਪੰਜ ਹਜ਼ਾਰ ਤੋਂ ਵੱਧ, ਪਚਵੰਜਾ ਸੌ ਦੇ ਨੇੜੇ ਤੇੜੇ ਸਾਲ ਚ ਮੌਤਾਂ ਹੁੰਦੀਆਂ ਸੀ। ਨੰਬਰ ਇੱਕ ਤੇ ਸੀ ਇੰਡੀਆ ਸੜਕਾਂ ਦੀਆਂ ਮੌਤਾਂ 'ਚ। ਮੈਂ ਪਾਰਲੀਮੈਂਟ 'ਚੋਂ ਡਾਟਾ ਕਢਾਇਆ ਸੀ ਜਦੋਂ ਮੈਂ ਐਮਪੀ ਹੁੰਦਾ ਸੀ। ਜੇ ਪੱਚੀ ਸੌ ਦੀ, ਦੋ ਹਜ਼ਾਰ ਦੀ ਜਾਨ ਵੀ ਬਚਾ ਲਈ ਨਾ, ਕਿੱਡੀ ਕੀਮਤੀ ਗੱਲ ਹੈ ਜੀ, ਕਿੱਡੀ ਵੱਡੀ ਗੱਲ ਹੈ ਜੀ। ਇਸ ਗੱਲ ਲਈ ਪੀਏਪੀ ਦੇ ਜਵਾਨ ਇੱਥੋਂ ਗਏ ਆ ਉਹ ਮੁੰਡੇ, ਮੈਂ ਫਾਰੂਕੀ ਸਾਹਿਬ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ, ਉਹਨਾਂ ਨੇ ਟ੍ਰੇਨਿੰਗ ਐਸੀ ਦਿੱਤੀ ਹੈ ਕਿ ਛੇ ਮਿੰਟ ਵੀਹ ਸਕਿੰਟ ਦੀ ਉਹਨਾਂ ਦੀ ਕਾਲ ਦੀ ਐਵਰੇਜ ਹੈ। ਅਮਰੀਕਾ ਦੀ ਪੁਲਿਸ ਦੀ ਨਹੀਂ ਹੈਗੀ ਇੰਨੀ। ਛੇ ਮਿੰਟ ਵੀਹ ਸਕਿੰਟ ਦੇ ਵਿੱਚ ਉਹ ਉੱਥੇ ਪਹੁੰਚ ਜਾਂਦੇ ਨੇ। ਉਹਨਾਂ ਕੋਲੇ ਫਸਟ ਏਡ ਦਾ ਸਮਾਨ ਹੈ, ਉਹ ਪਹਿਲਾਂ ਪੱਟੀਆਂ ਕਰਦੇ ਨੇ, ਉਹ ਨਾਲ ਦੀ ਨਾਲ ਉਹਨਾਂ ਨੂੰ ਦਵਾਈ ਹੈ ਉਹਨਾਂ ਕੋਲੇ ਜਿਹੜੀ ਫਸਟ ਏਡ ਦੇ ਵਿੱਚ ਦਿੱਤੀ ਜਾ ਸਕਦੀ ਹੈ ਮੁੱਢਲੀ ਸਹਾਇਤਾ 'ਚ, ਉਹ ਨਾਲ ਦੀ ਨਾਲ ਉਹਨੂੰ ਚੱਕ ਕੇ ਉਹਨੂੰ ਹਸਪਤਾਲ ਲੈ ਜਾਂਦੇ ਨੇ। ਸਾਰੇ ਹਸਪਤਾਲ ਪ੍ਰਾਈਵੇਟ, ਜੋ ਮਰਜ਼ੀ ਸੜਕ ਦੇ ਆਲੇ ਦੁਆਲੇ ਨੇੜੇ ਹੈ, ਉੱਥੇ ਲੈ ਜਾਓ, ਬਾਅਦ ਚ ਸਰਕਾਰ ਆਪ ਹੀ ਪੈਸੇ ਦਿਓ, ਕੇਰਾਂ ਜਾਨ ਬਚਾਓ। ਉਹਨਾਂ ਕੋਲੇ ਆਰੀ ਦੇ ਬਲੇਡ ਆ, ਉਹਨਾਂ ਕੋਲੇ ਗੈਸ ਕਟਰ ਹੈ, ਉਹਨਾਂ ਕੋਲੇ ਸਟ੍ਰੈਚਰ ਨੇ। ਔਰ ਮੁੰਡੇ ਕੁੜੀਆਂ ਤੁਸੀਂ ਜਾਂਦੇ ਹੋਵੋਗੇ ਸੜਕਾਂ ਤੇ, ਦੇਖਦੇ ਹੋਵੋਗੇ ਖੜੇ ਨੇ, ਯੰਗ ਮੁੰਡੇ ਕੁੜੀਆਂ ਖੜੇ ਨੇ, ਉਸੇ ਜ਼ਿਲ੍ਹੇ ਦੇ ਹੀ ਲਾਏ ਨੇ ਅਸੀਂ ਉੱਥੇ ਹੀ, ਉਸੇ ਜ਼ਿਲ੍ਹੇ ਦੇ ਉੱਥੇ ਹੀ ਲਾਏ ਨੇ ਤਾਂ ਕਿ ਸ਼ਾਮ ਨੂੰ ਡਿਊਟੀ ਬਦਲੇ ਤਾਂ ਉਹ ਆਪਦੇ ਘਰੇ ਜਾ ਸਕਣ। ਪੀਏਪੀ ਚੋਂ ਲੈ ਕੇ ਗਏ ਆ ਇੱਥੋਂ ਹੀ। ਸੋ ਬਹੁਤ ਕਾਮਯਾਬ ਤਰੀਕਾ ਔਰ ਪੂਰੇ ਦੇਸ਼ ਦੇ ਵਿੱਚ ਇਹਦੀ ਚਰਚਾ, ਪੂਰੀ ਦੁਨੀਆ 'ਚ ਇਹਦੀ ਚਰਚਾ ਹੈ। ਸੜਕ ਸੁਰੱਖਿਆ ਇੱਕ ਮੋਰੱਕੋ ਦੇ ਵਿੱਚ ਹੋਇਆ ਸੀ ਹੁਣੇ ਪਿੱਛੇ ਜੇ ਪੂਰੀ ਦੁਨੀਆ ਦਾ, ਉਹ 'ਚ ਜ਼ਿਕਰ ਕੀਤਾ ਗਿਆ ਕਿ ਇੰਡੀਆ ਦੀ ਇੱਕ ਸਟੇਟ ਹੈਗੀ ਹੈ ਜਿਹਦੇ ਵਿੱਚ ਐਸਐਸਐਫ ਨਾਂ ਦੀ ਇੱਕ ਪੁਲਿਸ ਬਣਾਈ ਹੈ ਉਹਨਾਂ ਨੇ ਅਲੱਗ ਤੋਂ, ਉਹ ਉਹ ਜਿਹੜੇ ਇੰਨੀਆਂ ਜਾਨਾਂ ਬਚਾਤੀਆਂ ਉਹਨਾਂ। ਇਹ ਬਹੁਤ ਵੱਡੀ ਗੱਲ ਹੈ ਜੀ।